ਹੁਣ ਆਹ ਹਾਲਾਤ ਹੋ ਗਏ। ਇਹ akalidal ਅਸਲੀ ਮੁੱਦਿਆਂ ਤੋਂ ਭੱਜਦਾ ਰਿਹਾ, ਅਸਲੀ ਮੁੱਦਿਆਂ ਤੋਂ ਮੂੰਹ ਫੇਰਦਾ ਰਿਹਾ, ਪਰ ਮੁੱਦੇ ਮੂਹਰੇ ਆਉਂਦੇ ਰਹੇ। ਬੇਅਦਬੀ ਗੁਰੂ ਸਾਹਿਬ ਦੀ ਹੋਈ ਤਾਂ ਲੋਕਾਂ ਨੇ ਵੀ ਕਚਹਿਰੀ ਨੂੰ ਤਾਂ ਫੈਸਲਾ ਕਰਤਾ ਕਿ ਭਾਈ ਤੁਸੀਂ ਇਹ ਕੀਤੀ ਹੈ। ਹੁਣ ਠੀਕ ਹੈ, ਜੱਜ ਜੱਜ ਜਾਂ ਤੁਸੀਂ ਸਰਕਾਰਾਂ ਜਾਂ ਵਕੀਲ ਤੁਹਾਡੇ ਨੇ, ਤੁਸੀਂ ਕੇਸ ਆਪਦੇ ਹੱਕ ਚ, ਆਪ ਹੀ ਬੰਦਾ ਆਪਦੇ ਵਿਰੁੱਧ ਕਿਵੇਂ ਜਾਂਚ ਕਰਾ ਲੂਗਾ? ਅਸੀਂ ਲੱਗੇ ਹੋਏ ਹਾਂ, ਸਾਨੂੰ ਉਹ ਕੇਸ ਨੂੰ ਬਹੁਤ ਬਰੀਕੀ ਨਾਲ ਵੱਡੇ ਵੱਡੇ ਵਕੀਲਾਂ ਨੂੰ ਲੈ ਕੇ ਉਹਦੇ ਚ ਸਾਨੂੰ ਬਹੁਤ ਕੁਝ ਮਿਲ ਰਿਹਾ ਹੁਣ ਅੱਗੇ ਆਉਣ ਵਾਲੇ ਦਿਨਾਂ 'ਚ, ਕਿਉਂਕਿ ਅਸੀਂ ਵੀ ਵਾਅਦਾ ਕਰਕੇ ਆਏ ਹਾਂ, ਨਹੀਂ ਅਸੀਂ ਵੀ ਦੋਸ਼ੀ ਹੋਵਾਂਗੇ ਫਿਰ ਇਸ ਗੱਲ ਦੇ। ਸੋ ਵੀਰੋ, ਤੇ ਪ੍ਰਮਾਤਮਾ ਦੇ ਰਿਹਾ ਸਜ਼ਾ ਫਿਰ ਹੁਣ। ਇਹ ਅਸਲੀ ਮੁੱਦਿਆਂ ਤੋਂ ਭੱਜਦੇ ਰਹੇ, ਪਰ ਸਿਆਣੇ ਕਹਿੰਦੇ ਕਬੂਤਰ ਦੇ ਅੱਖਾਂ ਮੀਚਣ ਨਾਲ ਬਿੱਲੀ ਨਹੀਂ ਭੱਜਦੀ। ਜਦੋਂ ਬਿੱਲੀ ਆਉਂਦੀ ਹੈ ਨਾ, ਕਬੂਤਰ ਅੱਖਾਂ ਮੀਚ ਲੈਂਦਾ, ਕਬੂਤਰ ਨੂੰ ਦੇਖਣੋਂ ਹਟ ਜਾਂਦਾ, ਕਬੂਤਰ ਸੋਚਦਾ ਬਿੱਲੀ ਨੂੰ ਵੀ ਦੇਖਣੋਂ ਹਟ ਜਾਣਾ ਏਦਾਂ ਹੀ, ਪਰ ਬਿੱਲੀ ਗਰਦਨ ਫੜਦੀ ਹੈ ਨਾਲ ਹੀ। ਇਹਨਾਂ ਮੈਂ ਬਿੱਲੀ ਤੋਂ ਯਾਦ ਆ ਗਿਆ, ਇਹਨਾਂ ਦਾ ਉਹੀ ਹੈ। ਇੱਕ ਘਰੇ ਕਿਤੇ ਬਿੱਲੀ ਆ ਗਈ ਕਿਸੇ ਦੇ, ਉਹ ਦੁੱਧ ਦੱਧ ਜੂਠਾ ਕਰ ਦਿਆ ਕਰੇ, ਭਾਂਡੇ ਸੁੱਟ ਦਿਆ ਕਰੇ। ਉਹਨਾਂ ਦਾ ਜਿਹੜਾ ਬਜ਼ੁਰਗ ਸੀ ਲਾਣੇਦਾਰ, ਉਹਨੂੰ ਗੁੱਸਾ ਆਇਆ, ਕਹਿੰਦਾ ਇਹਨੂੰ ਮੈਂ ਛੱਡ ਕੇ ਆਉਣਾ ਦੂਰ। ਬਿੱਲੀ ਨੂੰ ਬੋਰੀ 'ਚ ਪਾਇਆ, ਦੂਰ ਛੱਡਿਆ। ਲਾਣੇਦਾਰ ਬਾਅਦ ਚ ਆਇਆ, ਬਿੱਲੀ ਪਹਿਲਾਂ ਆ ਗਈ ਘਰੇ। ਫੇਰ ਗੁੱਸਾ ਆ ਗਿਆ, ਕਹਿੰਦਾ ਫੇਰ ਆ ਗਈ ਇਹ। ਅਗਲੇ ਦਿਨ ਕਹਿੰਦਾ ਇਹਨੂੰ ਹੋਰ ਦੂਰ ਛੱਡ ਕੇ ਆਉਣਾ। ਬਿੱਲੀ ਬੋਰੀ 'ਚ ਪਾਈ, ਹੋਰ ਦੂਰ ਛੱਡਿਆ, ਉਹੀ ਫੇਰ ਗੱਲ ਹੋਈ। ਲਾਣੇਦਾਰ ਆਪ ਬਾਅਦ ਚ ਆਇਆ, ਬਿੱਲੀ ਪਹਿਲਾਂ ਆ ਗਈ ਘਰੇ। ਕਹਿੰਦਾ ਯਾਰ ਮੇਰੇ ਸਬਰ ਦਾ ਇਮਤਿਹਾਨ ਲੈਂਦੀ ਹੈ ਇਹ। ਆਪਦੇ ਮੁੰਡੇ ਨੂੰ ਕਹਿੰਦਾ ਬੇਟਾ ਹੁਣ ਅੱਜ ਮੈਂ ਬਹੁਤ ਜ਼ਿਆਦਾ ਦੂਰ ਛੱਡ ਕੇ ਆਉਣਾ ਇਹਨੂੰ। ਪਾਈ ਬਿੱਲੀ ਬੋਰੀ 'ਚ, ਬਹੁਤ ਜ਼ਿਆਦਾ ਦੂਰ ਛੱਡਤੀ। ਘੰਟੇ ਬਾਅਦ ਆਪਦੇ ਮੁੰਡੇ ਨੂੰ ਫੋਨ ਕੀਤਾ ਲਾਣੇਦਾਰ ਨੇ, ਘਰੇ ਕੀਤਾ ਫੋਨ, ਕਹਿੰਦਾ ਪੁੱਤ ਬਿੱਲੀ ਪਹੁੰਚ ਗਈ। ਉਹ ਕਹਿੰਦਾ ਬਾਪੂ ਜੀ ਬਿੱਲੀ ਨੂੰ ਤਾਂ ਅੱਧਾ ਘੰਟਾ ਹੋ ਗਿਆ ਘਰੇ ਆਈ ਨੂੰ। ਕਹਿੰਦਾ ਫਿਰ ਪੁੱਤ ਐਂ ਕਰ ਬਿੱਲੀ ਨੂੰ ਭੇਜ ਦੇ, ਮੈਂ ਘਰ ਭੁੱਲਿਆ ਫਿਰਦਾ। ਆਹ ਹਾਲਤ ਅਕਾਲੀ ਦਲ ਦੀ। ਹੁਣ ਮੁੱਦੇ ਪਹਿਲਾਂ ਘਰੇ ਆ ਜਾਂਦੇ ਸੀ, ਆਪ ਪਿੱਛੇ ਰਹਿੰਦੇ ਸੀ। ਹੁਣ ਮੁੱਦੇ ਤਾਂ ਘਰੇ ਪਏ ਨੇ, ਆਪ ਘਰ ਭੁੱਲੇ ਫਿਰਦੇ ਨੇ ਵੀ ਕਿੱਥੇ ਜਾਣਾ, ਕਿੱਧਰ ਜਾਣਾ, ਕੀ ਕਰਨਾ। ਆਹ ਹਾਲਤ ਹੈ ਇਹਨਾਂ ਦੀ। ਸੋ ਇਸ ਕਰਕੇ ਅੱਜ ਤੁਹਾਡਾ ਇੰਨੀ ਭਾਰੀ ਗਿਣਤੀ ਚ ਆਉਣਾ ਗਰਮੀ ਦੇ ਬਾਵਜੂਦ, ਬਿਨਾਂ ਕਿਸੇ ਲਾਲਚ ਦੇ, ਬਿਨਾਂ ਕਿਸੇ ਸਵਾਰਥ ਦੇ, ਜਦੋਂ ਤੁਹਾਨੂੰ ਕੋਈ ਲਾਲਚ ਦੇ ਕੇ ਬੁਲਾਇਆ ਹੋਵੇ, ਇਹ ਇਹ ਬਹੁਤ ਵੱਡੀ ਗੱਲ ਹੈ ਜੀ ਅੱਜ ਦੇ ਜ਼ਮਾਨੇ 'ਚ, ਜਿੱਥੇ ਭਾਈ ਦੀ ਭਾਈ ਨਾਲ ਨਹੀਂ ਬਣਦੀ, ਜਿੱਥੇ ਰਿਸ਼ਤੇਦਾਰ ਨਾਲ ਨਹੀਂ ਖੜਦੇ ਔਖੇ ਸਮੇਂ ਤੇ, ਤੇ ਤੁਸੀਂ ਡਿੰਪੀ ਦੇ ਨਾਲ ਖੜੇ ਹੋ ਇਸ ਔਖੇ ਮੌਕੇ ਤੇ। ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਤੁਹਾਨੂੰ ਜਿਵੇਂ ਪੰਜਾਬੀ 'ਚ ਕਹਿੰਦੇ ਫੁੱਲ ਵੀ ਨਹੀਂ ਆਉਣ ਦਿੰਦੇ। ਤੁਸੀਂ ਸਾਡੇ ਸਾਰੇ ਸਤਿਕਾਰਯੋਗ ਹੋ, ਤੁਹਾਡਾ ਮਾਣ ਇੱਜ਼ਤ ਦੁੱਗਣਾ ਤਿੱਗਣਾ ਤੁਹਾਨੂੰ ਦੇਵਾਂਗੇ, ਕਿਉਂਕਿ ਤੁਸੀਂ ਇੱਕ ਇਹੋ ਜਿਹੇ ਬੰਦੇ ਨੂੰ ਸਾਡੇ ਕੋਲੇ ਭੇਜ ਰਹੇ ਹੋ ਜਿਹੜੇ ਕੋਲੇ ਤਜਰਬਾ ਹੈ ਔਰ ਜਜ਼ਬਾ ਹੈ ਕੰਮ ਕਰਨ ਦਾ, ਲੋਕਾਂ ਦੀ ਸੇਵਾ ਕਰਨ ਦਾ ਹੀ ਚਾਹੀਦਾ ਹੁੰਦਾ। ਬਾਕੀ ਪਰਮਾਤਮਾ ਨੇ ਸਭ ਕੁਝ ਇਹਨਾਂ ਨੂੰ ਦਿੱਤਾ ਹੋਇਆ ਹੈ, ਇਹ ਕੋਈ ਲਾਲਚ ਵਾਲੇ ਜਾਂ ਕੋਈ ਹੋਰ। ਦੇਖੋ ਪੈਸਾ ਹਰ ਜਗ੍ਹਾ ਨਹੀਂ ਹੁੰਦਾ, ਪੈਸਾ ਹਰ ਜਗ੍ਹਾ ਨਹੀਂ, ਸਾਡੇ ਤਾਂ ਗੁਰੂਆਂ ਨੇ ਸਾਨੂੰ ਦੱਸਿਆ ਕਿ ਗਰੀਬਾਂ ਦੇ ਹੱਕ 'ਚ ਖੜੋ, ਮਜ਼ਲੂਮਾਂ ਦੇ ਹੱਕ 'ਚ ਖੜੋ, ਸਾਨੂੰ ਪ੍ਰੇਰਣਾ ਦਿੱਤੀ ਹੋਈ ਹੈ। ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ, ਲੋਕਾਂ ਦੇ ਹੱਕ 'ਚ ਖੜਨ ਦਾ ਵੀ ਨਜ਼ਾਰਾ ਵੱਖਰਾ ਹੀ ਹੁੰਦਾ। ਮੇਰੇ ਵਰਗੇ ਕਮਲੇ ਨੂੰ ਕੋਈ ਕਹਿੰਦਾ, ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰ ਤੇ ਲਾ ਲੈਂਦਾ, ਹੁਣ ਤੱਕ ਤੂੰ ਮੇਰਾ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ, ਪੈਸੇ ਨਾਲ ਪੋਜੀਸ਼ਨ ਬਣਦੀ, ਕੋਈ ਕਾਰੋਬਾਰ ਚਲਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ। ਅੱਗੇ ਜਵਾਬ ਆਇਆ, ਕਹਿੰਦਾ ਗੱਲ ਤਾਂ ਤੇਰੀ ਠੀਕ ਹੈ ਮਿੱਤਰਾ, ਮੈਂ ਪੈਸੇ ਬਹੁਤ ਕਮਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ, ਪਰ ਰੁੱਖਾਂ ਨਾਲ ਛਾਵਾਂ ਮਿਟਦੀਆਂ, ਆ ਸਮਾਂ ਸਭ ਨੂੰ ਢਾਹ ਲੈਂਦਾ। ਉਹ ਕਿੰਨੇ ਧਨੀ ਹੋ ਹੋ ਤੁਰ ਗਏ, ਕੌਣ ਕਿਸੇ ਦਾ ਨਾਂ ਲੈਂਦਾ, ਕੌਣ ਲਿਖਦਾ ਫਿਰ ਸੱਚੀ ਗੁਰਬਾਣੀ ਜੇ ਨਾਨਕ ਹੱਟੀ ਪਾ ਲੈਂਦਾ। ਜੇ ਗੁਰੂ ਨਾਨਕ ਸਾਹਿਬ ਦੁਕਾਨ ਖੋਲ ਕੇ ਬਹਿ ਜਾਂਦੇ, ਫਿਰ ਪੰਜਿਆਂ ਨਾਲ ਪਹਾੜ ਕੌਣ ਰੋਕਦਾ, ਫਿਰ ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ ਚੋਂ ਫਰਕ ਕੌਣ ਕੱਢਦਾ, ਫਿਰ ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ, ਫਿਰ ਉਦਾਸੀਆਂ ਕਰਕੇ ਉਹ ਕੋਹਾਂ ਮੀਲਾਂ ਤੁਰ ਕੇ ਘਰ ਘਰ ਜਾ ਕੇ ਸੱਚ ਦਾ ਹੋਕਾ, ਕਿਰਤ ਕਰਨ ਦਾ ਹੋਕਾ ਕੌਣ ਦਿੰਦਾ। ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ। ਸੋ ਕਈ ਵਾਰੀ ਇਹੋ ਜਿਹਾ ਪ੍ਰਮਾਤਮਾ ਬਲ ਬਖਸ਼ ਦਿੰਦਾ ਤੁਹਾਨੂੰ ਸਮੱਤ ਕਿ ਤੁਹਾਡਾ ਮਨ ਕਰਦਾ ਯਾਰ ਪੈਸਾ ਤਾਂ ਬਹੁਤ ਥੱਲੇ ਰਹਿ ਗਿਆ, ਜਿਹੜੀ ਚੀਜ਼ ਅਸੀਂ ਆਹ ਖੱਟ ਰਹੇ ਹਾਂ। ਆਹ ਹੁਣ ਹਰ ਰੋਜ਼ ਮੈਨੂੰ ਪਿਆਰ ਮਿਲਦਾ, ਮੇਰੇ ਪੱਗ ਭਰ ਦਿੰਦੇ ਆ ਫੁੱਲਾਂ ਨਾਲ। ਜਦੋਂ ਮੈਂ ਸ਼ਾਮ ਨੂੰ ਜਾਂਦਾ ਸਾਰੇ ਪਾਸੇ ਫੁੱਲ ਹੀ ਫੁੱਲ ਹੁੰਦੇ ਆ। ਗੱਡੀ ਕਈ ਵਾਰੀ ਸਾਨੂੰ ਪੈਟਰੋਲ ਪੰਪ ਤੇ ਰੋਕਣੀ ਪੈਂਦੀ ਹੈ, ਥੋੜੇ ਜਿਹੇ ਫੁੱਲ ਕੱਢੋ, ਬੈਠਣ ਨੂੰ ਜਗ੍ਹਾ ਨਹੀਂ ਹੈਗੀ। ਇੰਨਾ ਪਿਆਰ ਅੱਜ ਰਾਜਨੀਤਿਕ ਬੰਦਿਆਂ ਨੂੰ, ਇਹ ਕਿ ਪੁਰਾਣੇ ਜਨਮ ਦੇ ਕੋਈ ਪੁੰਨ ਹੈ। ਮੈਂ ਤਾਂ ਇਹ ਕਹਿਣਾ ਹੁੰਦਾ ਭਗਵੰਤ ਮਾਨਾ, ਆ ਕੋਈ ਪੁਰਾਣੇ ਜਨਮ ਦਾ ਤੇਰੇ ਕੋਈ ਗਾਂ ਨੂੰ ਪੇੜਾ ਦਿੱਤਾ ਹੋਊਗਾ ਜਿਹੜਾ ਇੰਨਾ ਕੁਛ ਲੋਕ ਬਖਸ਼ੀ ਜਾਂਦੇ ਆ, ਲੋਕਾਂ ਦਾ ਜਿਹੜਾ ਪਿਆਰ ਹੈ ਇੰਨਾ ਮਿਲ ਜਾਂਦਾ। ਨਹੀਂ ਇੱਥੇ ਹਾਲਤ ਇਹ ਹੈ ਆ ਦੂਜੀਆਂ ਪਾਰਟੀਆਂ ਵਾਲਿਆਂ ਦੀ, ਹਨਾ, ਤੇ ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀ ਨੇ ਜਾਂ ਲੈ ਗਏ ਇੱਕ ਅੱਧੀ, ਹਨਾ। ਸੋ ਕਿਉਂਕਿ ਉਹਨਾਂ ਤੇ ਯਕੀਨ ਹੀ ਨਹੀਂ ਰਿਹਾ, ਉਹਨਾਂ ਤੇ ਯਕੀਨ ਨਹੀਂ ਰਿਹਾ। ਅੱਜ ਦੇ ਜ਼ਮਾਨੇ 'ਚ ਯਕੀਨ ਵਾਲਾ ਲੀਡਰ ਮਿਲ ਜੇ ਉਸ ਇਲਾਕੇ ਤੋਂ, ਮੈਂ ਕਹਿੰਦਾ ਖੁਸ਼ਕਿਸਮਤ ਇਲਾਕਾ ਕੋਈ ਨਹੀਂ ਜੇ ਕੋਈ ਯਕੀਨ ਵਾਲਾ ਲੀਡਰ ਮਿਲ ਜੇ। ਸੋ ਯਕੀਨ ਹੀ ਸਭ ਤੋਂ ਵੱਡੀ ਗੱਲ ਹੈ, ਵਿਸ਼ਵਾਸ। ਅਸੀਂ ਆਉਣ ਸਾਰ ਆਉਣ ਸਾਰ ਵਾਅਦਾ ਕੀਤਾ ਸੀ ਬਿਜਲੀ, ਕਹਿੰਦੇ ਐ ਕਿਵੇਂ ਹੋ ਜੂਗੀ, ਮੈਂ ਕਰਕੇ ਦਿਖਾਵਾਂਗੇ। ਫਿਰ ਪੈਸੇ ਕਿੱਥੋਂ ਆਉਣਗੇ, ਮੈਂ ਕਿਹਾ ਉਹ ਵੀ ਦੇਖੋ ਹੁੰਦਾ ਰਹੇ। ਇੱਕ ਜੁਲਾਈ ਤੋਂ ਮਾਰਚ ਸਰਕਾਰ ਬਣੀ ਆ, ਇੱਕ ਜੁਲਾਈ ਤੋਂ ਲੈ ਕੇ ਅੱਜ ਤੱਕ ਬਿਜਲੀ ਦਾ ਬਿੱਲ ਨੱਬੇ ਪਰਸੈਂਟ ਘਰਾਂ ਨੂੰ ਜ਼ੀਰੋ ਬਿਜਲੀ ਦਾ ਬਿੱਲ ਆਉਂਦਾ, ਛੇ ਸੌ ਯੂਨਿਟਾਂ ਮਾਫ ਨੇ। ਹਾਂ ਜੀ ਬਿਲਕੁਲ ਬਿਲਕੁਲ। ਦੇਖੋ ਉਹੀ ਗ੍ਰਿਡ ਨੇ, ਉਹੀ ਖੰਭੇ ਨੇ, ਉਹੀ ਤਾਰਾਂ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਜੈਂਪਰ ਨੇ, ਤੇ ਹੁਣ ਕਿਵੇਂ ਆਉਣ ਲੱਗ ਗਈ ਬਿਜਲੀ? ਨੀਅਤ ਸੱਚੀ ਹੋਵੇ ਨਾ। ਅੱਜ ਤਾਂ ਥਰਮਲ ਪਲਾਂਟ ਖਰੀਦ ਲਿਆ, ਪ੍ਰਾਈਵੇਟ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਵਾਲਾ। ਆਮ ਤੌਰ ਤੇ ਸਰਕਾਰਾਂ ਬਣਦੀਆਂ ਨੇ ਤਾਂ ਉਹ ਸਰਕਾਰੀ ਸੰਸਥਾਵਾਂ ਨੂੰ ਘਾਟੇ 'ਚ ਦਿਖਾ ਕੇ ਆਪਣੇ ਦੋਸਤਾਂ ਮਿੱਤਰਾਂ ਨੂੰ ਵੇਚ ਦਿੰਦੇ ਆ, ਪਰ ਅਸੀਂ ਉਲਟੀ ਗੰਗਾ ਵਹਾਈ ਹੈ। ਅਸੀਂ ਸਰਕਾਰ ਨੇ ਪਹਿਲੀ ਵਾਰ ਹੋਇਆ ਕਿ ਸਰਕਾਰ ਨੇ ਥਰਮਲ ਪਲਾਂਟ ਖਰੀਦਿਆ ਗੋਇੰਦਵਾਲ ਸਾਹਿਬ ਵਾਲਾ, ਉਹਦਾ ਨਾਮ ਰੱਖਿਆ ਸ਼੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਗੋਇੰਦਵਾਲ ਸਾਹਿਬ। ਗੁਰੂ ਅਮਰਦਾਸ ਜੀ ਨੇ ਸਾਰੀ ਜ਼ਿੰਦਗੀ ਗੋਇੰਦਵਾਲ ਸਾਹਿਬ ਬਿਤਾਈ, ਜਿੱਥੇ ਉਹਨਾਂ ਨੇ ਸਤੀ ਪ੍ਰਥਾ ਖਤਮ ਕੀਤੀ ਸੀ ਤੇ ਲੰਗਰ ਦੀ ਪ੍ਰਥਾ ਸ਼ੁਰੂ ਕੀਤੀ ਸੀ। ਸੋ ਵੀਰੋ ਸਾਡੇ ਕੋਲ ਇਤਿਹਾਸ ਪਿਆ ਇੰਨਾ ਵਧੀਆ, ਸੋ ਆਪਾਂ ਨੂੰ ਕੀ ਲੋੜ ਹੈ ਇੱਧਰ ਉੱਧਰ ਜਾਂ ਬਾਹਰਲੇ ਮੁਲਕਾਂ ਨੂੰ ਭੱਜੀ ਜਾਂਦੇ ਹਾਂ? ਕਿਉਂ ਬਈ ਸਾਡੀ ਧਰਤੀ ਇੰਨੀ ਉਪਜਾਊ ਹੈ, ਸਾਡਾ ਜਿਹੜਾ ਕੌਮ ਇੰਨੀ ਮਿਹਨਤੀ ਹੈ, ਹਰ ਕਿਸਮ ਦਾ ਇੱਥੇ ਮੌਸਮ ਹੈ, ਸਾਨੂੰ ਭੱਜਣ ਦੀ ਕੀ ਲੋੜ ਹੈ ਸਿਸਟਮ ਤੋਂ? ਕਿਉਂਕਿ ਸਾਨੂੰ ਮੂਹਰੇ ਜਿਹੜੇ ਟੱਕਰ ਗਏ ਨਾ, ਅਸੀਂ ਤਾਂ ਉਹਨਾਂ ਦੇ ਹੱਕ 'ਚ ਪੱਖ 'ਚ ਭੁਗਤਦੇ ਰਹੇ ਵੋਟਾਂ ਰਾਹੀਂ, ਉਹ ਕਦੇ ਸਾਡੇ ਪੱਖ 'ਚ ਨਹੀਂ ਭੁਗਤੇ। ਸੋ ਆਹ ਜਿਹੜੀ ਚੀਜ਼ ਹੈ। ਬਾਕੀ ਤੁਸੀਂ ਹੁਣ ਗੱਲਾਂ ਦੱਸੀਆਂ ਜਿਵੇਂ ਖਾਸ ਤੌਰ ਤੇ ਸੀਵਰੇਜ ਦੀ, ਹਾਂਜੀ ਸੀਵਰੇਜ ਤੇ ਵਾਟਰ ਬਾਕਸ ਦੀ ਮੈਂ ਅਫਸਰ ਨਾਲ ਗੱਲ ਕੀਤੀ ਹੈ, ਪੰਦਰਾਂ ਕਰੋੜ ਇੱਕ ਹੈ, ਤੇਰਾਂ ਕਰੋੜ ਇੱਕ ਹੈ, ਅਠਾਈ ਕਰੋੜ ਰੁਪਏ ਦੇ ਟੈਂਡਰ ਫਲੋਟ ਕਰਤੇ। ਆਉਣ ਵਾਲੇ ਦਸ ਪੰਦਰਾਂ ਦਿਨਾਂ 'ਚ ਟੈਂਡਰ ਖੁੱਲ ਜਾਣਗੇ ਤੇ ਤੁਹਾਡਾ ਸੀਵਰੇਜ ਵਾਲਾ, ਡਿੰਪੀ ਬਾਈ ਤੁਸੀਂ ਅੱਜ ਪਹਿਲੀ ਵਾਰ ਮੈਨੂੰ ਕੁਝ ਕਿਹਾ ਹੈ ਤੇ ਤੁਹਾਡਾ ਤੁਸੀਂ ਬਸ ਸਿੰਪਲ ਜੀ ਗੱਲ ਹੈ, ਤੁਸੀਂ ਮੈਨੂੰ ਦੱਸਿਆ ਕਰਨਾ, ਮੈਂ ਸਾਈਨ ਕਰਿਆ ਕਰਨੇ ਨੇ। ਜੋ ਤੁਸੀਂ ਚਾਹੁੰਦੇ ਹੋ ਆਪਣੇ ਹਲਕੇ ਲਈ, ਸ਼ਹਿਰ ਦਾ ਆਪਣਾ ਸੀਵਰੇਜ ਦਾ ਸ਼ਹਿਰ ਦਾ ਸੀਵਰੇਜ ਦੀ ਸਮੱਸਿਆ ਖਤਮ ਕਰਾਂਗੇ। ਨੰਬਰ ਦੋ ਤੇ ਪਿੰਡਾਂ ਦੇ ਛੱਪੜਾਂ ਦਾ ਬਹੁਤ ਬੁਰਾ ਹਾਲ ਹੋਇਆ ਪਿਆ। ਅਸੀਂ ਚਲਾਈਆਂ ਹੋਈਆਂ ਦੋ ਤਿੰਨ ਸਕੀਮਾਂ, ਇੱਕ ਸੀਚੇਵਾਲ ਮਾਡਲ ਕਹਿੰਦੇ ਆ ਉਹਨੂੰ, ਦੋ ਤਿੰਨ ਹੋਰ ਅਸੀਂ ਨਵੇਂ ਨਵੇਂ ਅੱਜ ਕੱਲ੍ਹ ਤਕਨੀਕਾਂ ਆ ਗਈਆਂ, ਅਸੀਂ ਉਹਦੇ ਨਾਲ ਕਰ ਰਹੇ ਹਾਂ ਕਿ ਪਿੰਡਾਂ ਨੂੰ ਸ਼ਾਨਦਾਰ ਬਣਾਉਣਾ ਹੈ। ਪਿੰਡਾਂ ਦੇ ਵਿੱਚ ਮਤਲਬ ਕੋਈ ਗੰਦਗੀ ਜਾਂ ਕੋਈ ਇਸ ਤਰ੍ਹਾਂ ਦਾ ਉਹ ਨਹੀਂ ਰਹਿਣਾ ਚਾਹੀਦਾ। ਨਾਲੇ ਹੋਰ ਹੈ, ਅਸੀਂ ਇੱਕ ਸ਼ੁਰੂ ਕੀਤੀ ਹੈ ਪਹਿਲ ਸੰਗਰੂਰ 'ਚ, ਅਸੀਂ ਉਹਦਾ ਟੈਸਟ ਕਰਕੇ ਦੇਖਿਆ, ਕਾਮਯਾਬ ਰਿਹਾ। ਸਾਡੇ ਪੰਜਾਬ 'ਚ ਸਾਡੀਆਂ ਮਾਵਾਂ ਭੈਣਾਂ ਬਹੁਤ ਕਲਾ ਪਈ ਆ ਉਹਨਾਂ ਕੋਲੇ, ਫੁਲਕਾਰੀਆਂ, ਦਰੀਆਂ, ਕੱਚੀ ਘਾਣੀ ਦਾ ਤੇਲ, ਚੱਪਲਾਂ, ਸਾਬਣਾਂ ਉਹ ਬਣਾਉਂਦੀਆਂ ਨੇ। ਫਿਰ ਅਸੀਂ ਅਕਾਲਗੜ੍ਹ ਪਿੰਡ ਹੈ, ਸੁਨਾਮ ਹਲਕੇ 'ਚ ਪੈਂਦਾ, ਅਸੀਂ ਉੱਥੇ ਪੰਚਾਇਤ ਘਰ ਦੇ ਵਿੱਚ ਮਸ਼ੀਨਾਂ ਰੱਖਤੀਆਂ ਸਿਉਣ ਵਾਲੀਆਂ ਪੰਦਰਾਂ। ਅਸੀਂ ਕਹਤਾ ਵੀ ਜਾਂ ਤਾਂ ਇੱਥੇ ਆ ਕੇ ਸਿਉਂ ਲਓ, ਜੇ ਮਸ਼ੀਨ ਘਰੇ ਲੈ ਕੇ ਜਾਣੀ ਹੈ ਮਸ਼ੀਨ ਲੈ ਜਾਓ। ਸਰਕਾਰੀ ਸਕੂਲਾਂ ਦੀਆਂ ਵਰਦੀਆਂ ਕੰਪਿਊਟਰ ਰਾਹੀਂ ਉਹਨਾਂ ਦਾ ਜਿਹੜਾ ਨਾਪ ਆ ਜਾਂਦਾ ਬੱਚਿਆਂ ਦਾ, ਸਰਕਾਰੀ ਸਕੂਲਾਂ ਦੀਆਂ ਵਰਦੀਆਂ ਸਿਉਣ ਲੱਗੀਆਂ। ਫਿਰ ਇਹ ਇਹ ਦੇਖ ਕੇ ਪ੍ਰਾਈਵੇਟ ਸਕੂਲਾਂ ਵਾਲੇ ਪੱਚੀ ਪ੍ਰਾਈਵੇਟ ਸਕੂਲ ਆ ਗਏ, ਉਹਨਾਂ ਨੇ ਵੀ ਵਰਦੀਆਂ ਸਿਉਣੀਆਂ। ਫਿਰ ਪੰਜਾਬ ਪੁਲਿਸ ਦੀਆਂ ਵਰਦੀਆਂ ਇਸ ਵਕਤ ਪੂਰੇ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਸਾਡੀਆਂ ਮਾਵਾਂ ਭੈਣਾਂ ਪੰਜਾਬ ਪੁਲਿਸ ਦੀਆਂ ਵਰਦੀਆਂ ਸਿਉਂ ਰਹੀਆਂ ਨੇ ਔਰ ਕਿੰਨਾ ਕਿੰਨਾ ਪੈਸਾ ਕਮਾ ਰਹੀਆਂ ਨੇ। ਜਿਹੜਾ ਸਾਡਾ ਸੀਗਾ ਸੌ ਲੇਡੀਜ਼ ਦਾ ਗਰੁੱਪ ਸੀਗਾ ਤੇ ਡੇਢ ਕਰੋੜ ਰੁਪਇਆ ਪਹਿਲੇ ਸਾਲ, ਯਾਨੀ ਕਿ ਮਤਲਬ ਡੇਢ ਲੱਖ ਰੁਪਇਆ ਉਹ ਕਮਾਇਆ। ਮੈਂ ਚਾਹੁੰਦਾ, ਮੇਰੀ ਜੋ ਇੱਛਾ ਹੈ ਔਰ ਕੋਈ ਐਡੀ ਵੱਡੀ ਗੱਲ ਨਹੀਂ, ਹੋ ਜਾਊਗਾ, ਹੋਣ ਲੱਗ ਗਿਆ ਕਿ ਜਦੋਂ ਕੋਈ ਕਿਸਾਨ ਆਪਣੇ ਖੇਤੋਂ ਘਰੇ ਆਵੇ ਸ਼ਾਮ ਨੂੰ, ਕੋਈ ਮਜ਼ਦੂਰ ਆਪਣਾ ਦਿਹਾੜੀ ਕਰਕੇ ਸ਼ਹਿਰੋਂ ਜਾਂ ਖੇਤੋਂ ਘਰੇ ਆਵੇ, ਕੋਈ ਮੁਲਾਜ਼ਮ ਆਪਣੇ ਦਫ਼ਤਰ ਚੋਂ ਆਵੇ ਸ਼ਾਮ ਨੂੰ, ਤਾਂ ਆਉਂਦਿਆਂ ਤੱਕ ਉਹਦੀ ਮਾਂ ਜਾਂ ਉਹਦੀ ਬੇਟੀ ਜਾਂ ਉਹਦੀ ਭੈਣ ਘੱਟੋ ਘੱਟ ਘੱਟੋ ਘੱਟ ਇੱਕ ਦਿਨ 'ਚ ਇੱਕ ਦਿਨ 'ਚ ਘੱਟੋ ਘੱਟ ਦਸ ਕੁ ਹਜ਼ਾਰ ਰੁਪਈਆ ਕਮਾ ਕੇ ਬੈਠੀ ਹੋਵੇ, ਤਾਂ ਕਿ ਦੋ ਤਿੰਨ ਲੱਖ ਰੁਪਈਆ ਉਹਦਾ ਮਹੀਨੇ ਦਾ ਬਣਿਆ ਹੋਵੇ। ਲੈ ਕਦੇ ਕਬੀਲਦਾਰੀ ਦੀ ਗੱਡੀ ਜਿਹੜੀ ਲੀਹ ਤੋਂ ਲਹਿ ਨਹੀਂ ਸਕਦੀ, ਠੀਕ ਹੈ ਨਾ? ਚਾਈਨਾ 'ਚ ਇਹੀ ਹੈ ਜੀ। ਚਾਈਨਾ 'ਚ ਇਸ ਵਕਤ ਕੋਈ ਬਾਰਬੀ ਡਾਲ ਬਣਾਈ ਜਾਂਦੇ ਆ, ਕੋਈ ਮਿ- ਮਿੱਕੀ ਮਾਊਸ ਬਣਾਈ ਜਾਂਦੇ ਆ, ਕੋਈ ਖਿਡੌਣੇ ਬਣਾਈ ਜਾਂਦੇ ਆ। ਪਿੰਡਾਂ 'ਚ ਲੇਡੀਜ਼ ਕੰਮ ਕਰ ਰਹੀਆਂ ਨੇ। ਉਹ ਸਾਡੀਆਂ ਮਾਵਾਂ ਭੈਣਾਂ ਕੋਲ ਇੰਨੀ ਕਲਾ ਹੈ ਕਿ ਤੁਸੀਂ ਅਸੀਂ ਫਿਰ ਉਹਦਾ ਮਾਟ ਲਾਉਂਦੇ ਆ, ਮਤਲਬ ਉਹਦਾ ਮਹੀਨੇ 'ਚ ਉਹ ਲਾਉਂਦੇ ਆ ਅਹ ਸੜਕ ਤੇ, ਧੂਰੀ ਵਾਲੀ ਰੋਡ ਤੇ। ਮੈਂ ਕਹਿੰਦਾ ਅੱਧਾ ਘੰਟਾ ਜਾਂ ਘੰਟਾ ਨਹੀਂ ਲੱਗਦਾ, ਸਾਰੀਆਂ ਚੀਜ਼ਾਂ ਵਿਕ ਜਾਂਦੀਆਂ ਨੇ। ਲੋਕ ਕਹਿੰਦੇ ਜੀ ਇਹੋ ਜਿਹਾ ਕੁਛ ਤਾਂ ਸਾਨੂੰ ਮਿਲਿਆ ਹੀ ਨਹੀਂ। ਆਰਗੈਨਿਕ ਚੀਜ਼ਾਂ ਨੇ ਨਾਲੇ ਤੇ ਨਾਲੇ ਸਾਡਾ ਰੋਜ਼ਗਾਰ ਆ ਗਿਆ।